ਵੋਟਾਂ ਆ ਗਈਆਂ, ਸਰੋਪਿਆਂ ਤੋਂ ਜੁੱਤੀਓ ਜੁੱਤੀ ਹੋਣਾ ਵੇਖਿਓ ਦਸੰਬਰ ਤੱਕ ਅਸੀਂ ਪਿੰਡਾਂ 'ਚ। ਸਰੋਪਿਆਂ ਤੋਂ ਕਈਆਂ ਨੇ ਤੇ ਸਰੋਪੇ ਹੀ ਸਾਂਭਣੇ ਆ ਬਸ, ਇਧਰੋਂ ਵੀ ਲੈ ਲੈਣਾ, ਉਧਰੋਂ ਵੀ ਲੈ ਲੈਣਾ, ਉਧਰੋਂ ਵੀ ਲੈ ਲੈਣਾ। ਉਹਨਾਂ ਸ਼ਾਮਾਂ ਨੂੰ ਚਾਰ ਚਾਰ ਸਰੋਪੇ ਘਰਾਂ ਨੂੰ ਲੈ ਕੇ ਜਾਣੇ ਆ, ਨਾਲੇ ਪੈਗ ਪਿਆਲਾ ਚੱਲੂਗਾ, ਨਾਲੇ ਸਰੋਪਾ ਗਲ 'ਚ ਹੋਊਗਾ ਤੇ ਨਾਲੇ ਸਰੋਪੇ ਸਾਂਭਣਗੇ ਘਰੋਂ ਘਰੇ।
ਪੰਜਾਬ ਦੇ ਵੋਟਰਾਂ ਸਪੋਰਟਰਾਂ ਨੂੰ ਬਿਨੇ ਮੇਰੀ, ਫੁੱਟ ਦਾ ਸ਼ਿਕਾਰ ਬਣ ਪੁੱਠੇ ਪਾਸੇ ਜਾਓ ਨਾ, ਜੋਸ਼ ਵਿੱਚ ਹੋਸ਼ ਨੂੰ ਵੀ ਕਾਇਮ ਸਦਾ ਰੱਖੀਦਾ ਏ।
ਵਾਹ ਵਾਹ।
ਨਿੱਕੀ ਨਿੱਕੀ ਗੱਲ ਉੱਤੇ ਗੋਲੀਆਂ ਚਲਾਓ ਨਾ, ਵੇਚਦੇ ਜ਼ਮੀਰਾਂ ਜਿਹੜੇ ਬੋਤਲ ਸ਼ਰਾਬ ਪਿੱਛੇ, ਉਹਨਾਂ ਅੱਗੇ ਵਾਸਤਾ ਏ ਇੰਨੀ ਢੇਰੀ ਢਾਓ ਨਾ। ਸਿੰਜਿਆ ਪੰਜਾਬ ਸਾਡੇ ਵੱਡਿਆਂ ਨੇ ਖੂਨ ਪਾ ਕੇ, ਇਸ ਦੀਆਂ ਵਾਗਾਂ ਹੱਥ ਗੈਰਾਂ ਦੇ ਫੜਾਓ ਨਾ। ਪਿੱਛੇ ਜੋ ਵੀ ਹੋਇਆ ਉਹਨੂੰ ਦਿਲ ਵਿੱਚੋਂ ਕੱਢ ਦੇਵੋ। ਆਖਦੇ ਸਿਆਣੇ ਬੀਤੇ ਉੱਤੇ ਪਛਤਾਓ ਨਾ। ਏਕਤਾ ਦੇ ਝੰਡੇ ਥੱਲੇ ਆ ਜਾਓ ਪੰਜਾਬੀ ਵੀਰੋ। ਆਖਦਾ ਸਿਤਾਰਾ ਪੁੱਤ ਆਪਣੇ ਮਰਾਓ ਨਾ, ਆਖਦਾ ਸਿਤਾਰਾ ਪੁੱਤ ਆਪਣੇ ਮਰਾਓ ਨਾ।
ਢਾਡੀ ਸਿੰਘਾਂ ਦੇ ਕੋਲੋਂ ਤੁਹਾਨੂੰ ਮੈਂ ਰਚਨਾ ਸੁਣਾਉਣ ਲੱਗਾ ਹਾਂ ਤੁਹਾਡੇ ਵੱਡ ਵਡੇਰਿਆਂ ਦੇ ਇਤਿਹਾਸ ਦੀ, ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਜ਼ਰੂਰ ਕਰਨ ਲੱਗਾ ਹਾਂ। ਢਾਡੀ ਬੁਲਾਰਾ ਹਾਂ, ਕੱਲਾ ਇਤਿਹਾਸ ਤੇ ਤੁਸੀਂ ਸੁਣਿਆ ਹੀ ਹੈ ਤੇ ਸੁਣ ਕੇ ਸੁਣਾ ਕੇ ਚਲੇ ਜਾਣਾ ਮੇਰਾ ਫਰਜ਼ ਨਹੀਂ, ਪਰ ਜੋ ਤੁਹਾਡੇ ਨਾਲ ਵਾਪਰਦਾ ਤੇ ਵਾਪਰਨਾ ਉਹਦੇ ਬਾਰੇ ਦੱਸਣਾ ਇੱਕ ਮੇਰੀ ਜ਼ਿੰਮੇਵਾਰੀ ਬਣਦੀ ਹੈ। ਮੇਰੇ ਨਾਲੋਂ ਚਿੱਟੀਆਂ ਦਾੜ੍ਹੀਆਂ ਵਾਲੇ ਬੈਠੇ ਹੋ, ਸਿਆਣੇ ਬੈਠੇ ਹੋ, ਸੂਝਵਾਨ ਬੈਠੇ ਹੋ। ਕਹਿੰਦੇ ਡੁੱਲ੍ਹੇ ਬੇਰਾਂ ਦਾ ਅਜੇ ਕੱਖ ਨਹੀਂ ਗਿਆ ਹੁੰਦਾ, ਮੌਕਾ ਤੁਹਾਡੇ ਹੱਥ ਹੋਵੇਗਾ। ਚੰਗੇ ਬੰਦੇ, ਸੂਝਵਾਨ ਬੰਦਿਆਂ ਨੂੰ ਆਪਣੇ ਪਿੰਡਾਂ ਦੀ ਵਾਗਡੋਰ ਫੜਾਓ। 70 ਸਾਲ ਹੋ ਗਏ ਆ, ਸਾਡੀ ਲੜਾਈ ਪਤਾ ਕੀ ਆ? ਨਾਲੀ ਬਣ ਗਈ ਆ, ਗਲੀ ਬਣ ਗਈ ਆ, ਗਲੀ ਬਣ ਗਈ ਆ, ਨਾਲੀ ਬਣ ਗਈ ਆ, ਇਹੋ ਕੰਮ ਰਹਿ ਗਿਆ। ਨਾ ਕਿਸੇ ਨੇ ਜਵਾਨੀ ਦਾ ਸੋਚਿਆ, ਨਾ ਬੱਚਿਆਂ ਦੇ ਭਵਿੱਖ ਦਾ ਸੋਚਿਆ ਤੇ ਨਾ ਕਿਸੇ ਨੇ ਨਿਆਣਿਆਂ ਦਾ ਸੋਚਿਆ। 5-500 ਰੁਪਈਏ ਤੇ ਪਊਏ ਪਊਏ ਤੇ ਆਪਣੀਆਂ ਜ਼ਮੀਰਾਂ ਨਾ ਵੇਚਿਓ ਕੋਈ ਬੰਦਾ। ਮੇਰੇ ਵਰਗਾ ਨਵਾਂ ਨਵਾਂ ਚਿੱਟ ਕੱਪੜੀਆ ਲੀਡਰ ਬਣ ਗਿਆ। ਉਹਨੂੰ ਪਿੰਡ ਵਾਲੇ ਕਹਿੰਦੇ ਵੀ ਜੇ ਤੇ ਜਿੱਤਣਾ ਈ ਤੇ ਉਹ ਉਤਲੇ ਬੰਨੇ ਨਾ ਘੁਮਿਆਰਾਂ ਦਾ ਮਹੱਲਾ ਵਾ ਤੇ ਉਹਨਾਂ ਬੰਦਿਆਂ ਨੂੰ ਨਾਲ ਜੋੜ ਲਾ, ਉਹਨਾਂ ਨੂੰ ਕਰ ਲਾ ਆਪਣੇ ਵੱਸ 'ਚ, ਜਿੱਤ ਪੱਕੀ। ਲਓ ਜੀ, ਰਾਤ ਵੱਜੇ 9 ਕੁ ਤੇ ਮੁੰਡਾ ਜਾ ਵੜਿਆ ਘੁਮਿਆਰਾਂ ਦੇ ਘਰ। ਹੁਣ ਵੇਖਿਓ, ਇਹੋ ਜਿਹੇ ਬਹੁਤੇ ਲੀਡਰ ਜਿਹੜੇ ਰਾਤ ਨੂੰ 9-10 ਵਜੇ ਹੀ ਆਉਣੇ ਆ ਤੁਹਾਡੇ ਘਰਾਂ 'ਚ, ਦਿਨੇ ਨਹੀਂ ਕਿਸੇ ਨੇ ਆਉਣਾ। ਰਾਤ ਨੂੰ ਸੁੱਤੇ ਉਠਾਉਣੇ, ਭਾਊ ਚੁੱਪ ਕਰਕੇ ਹੀ ਆਏ ਆ, ਪਤਾ ਨਾ ਕਿਸੇ ਨੂੰ ਲੱਗੇ, ਸਾਡੇ ਵੱਲ ਹੀ ਰਵੀਂ। ਵੇਖਿਓ ਕੀ ਬਣਦਾ। ਉਹ ਘੁਮਿਆਰਾਂ ਦੇ ਘਰ ਚਲ ਗਿਆ ਲੀਡਰ ਤੇ ਉਹ ਕਹਿੰਦਾ, ਬਾਪੂ ਵੋਟਾਂ ਪਵਾ ਦੇ ਸਾਰੀਆਂ, ਜਿਤਾ ਦੇ ਮੈਨੂੰ, ਰੇਟ ਤੇਰੀ ਮਰਜ਼ੀ ਦਾ।
ਬਾਪੂ ਬੜਾ ਸਿਆਣਾ ਸੀ, ਕਹਿੰਦਾ ਕਾਕਾ ਕਿੱਥੋਂ ਲਾਏਗਾ ਰੇਟ ਸਾਡਾ? ਉਹਨੇ ਆਖਿਆ ਜੀ ਪ੍ਰਤੀ 500, 500 ਰੁਪਏ ਤੋਂ ਸ਼ੁਰੂ ਕੀਤੀ ਉਹਨੇ ਬੋਲੀ, 500, 700, ਬਾਪੂ ਸਿਰ ਫੇਰੀ ਜਾਵੇ, 1000, 1200, 1500 ਤੱਕ ਚਲ ਗਿਆ। ਮੁੰਡਾ ਕਹਿੰਦਾ ਬਾਪੂ ਗੱਲ ਨਿਬੜਦੀ ਕਿੱਥੇ ਆ? ਬਾਪੂ ਸੂਝਵਾਨ ਸੀ, ਉਹ ਕਹਿੰਦਾ ਨਾ ਤੇ ਚਾਹੀਦਾ ਪੈਸਾ ਧੇਲਾ, ਨਾ ਚਾਹੀਦੀ ਕੋਈ ਚੀਜ਼, ਮਿੱਟੀ ਪਾਉਣ ਦਾ ਸਾਡਾ ਕੰਮ ਆ, ਖੋਤਾ ਲਿਆ ਦੇ ਲੱਭ ਕੇ ਮੰਡੀ ਚੋਂ ਕੋਈ ਚੰਗਾ ਜਿਹਾ, ਵੋਟਾਂ ਤੇਰੀਆਂ। ਅਗਲੇ ਦਿਨ ਮੁੰਡਾ ਖੋਤਾ ਲੱਭਣ ਚਲ ਗਿਆ ਤੇ ਜਿਹੜੇ ਖੋਤੇ ਨੂੰ ਹੱਥ ਪਾਵੇ ਖੋਤਾ 11,000 ਤੋਂ ਸ਼ੁਰੂ ਹੋਵੇ, 11, 12, 15 ਤੱਕ ਚਲ ਗਿਆ ਰੇਟ। ਮੁੰਡਾ ਵਾਪਸ ਆ ਗਿਆ ਬਾਪੂ ਦੇ ਕੋਲ, ਬਾਪੂ ਖੋਤਾ ਤੇ 11,000 ਤੋਂ ਸ਼ੁਰੂ ਹੁੰਦਾ। ਤੇ ਬਾਪੂ ਕਹਿੰਦਾ ਅਸੀਂ ਖੋਤਿਆਂ ਤੋਂ ਵੀ ਗਏ ਗੁਜ਼ਰੇ ਆ, ਉਹਦਾ ਰੇਟ 11,000, ਸਾਡਾ 1500। ਉਹ ਸਾਡਾ 1500 ਡਿੱਗੇ, ਉਹ ਅਗਲਾ 11,000 ਦੇ ਮੁਤਾਬਕ ਚੱਲੇ।